ਸਰ 6 ਗ੍ਰਾਮ ਹੈਰੋਂ ਫੜੀ ਹੈ ਕਿ ਕੀ ਮਾਮਲਾ ਹੈ ਸਾਰਾ ਮੇਤੀ 2824 ਨੂੰ ਮੈਂ ਸਮੇਤ ਕੋਸਟ ਪਾਰਟੀ ਮਹਿਡੂ ਸਾਈਡ ਤੋਂ ਹਰਦਾਰਪੁਰ ਨੂੰ ਗਿਫਟ ਕਰਦੇ ਜਾ ਰਹੀ ਸੀ ਜੀ ਤਾਂ ਮੈਨੂੰ ਇਨਫੋਰਮੇਸ਼ਨ ਮਿਲੀ ਕਿ ਹਰਦਾਰਪੁਰ ਸਾਈਡ ਵੱਲੋਂ ਇੱਕ ਵਿਅਕਤੀ ਗੁਰਮukh ਸਿੰਘ ਉਰਫ ਲੋਗੜ ਪੁੱਤਰ ਪਰਮਜੀਤ ਸਿੰਘ ਜਿਹੜਾ ਕਿ ਹੈਰੋਂ ਦਾ ਕੰਮ ਕਰਦਾ ਹੈ ਇਧਰੋਂ ਆ ਰਿਹਾ ਵੇਚਣ ਲਈ ਸਟੂਡੈਂਟ ਨੂੰ ਲੋਗੜ ਨੂੰ ਤਾਂ ਜਦੋਂ ਅਸੀਂ ਬਾਬਾ ਪੀਜੀ ਭਟਾਨੀ ਕਲੋਨੀ ਦੇ ਕੋਲ ਪੁੱਜੇ ਹਰਦਾਸਪੁਰ ਸਾਈਡ ਵੱਲੋਂ ਉਹ ਆਇਆ ਗੁਰਮੁਖਤ ਗਿਆ ਤਾਂ ਉਹਨੇ ਸਾਡੇ ਨੂੰ ਵੇਖ ਕੇ ਜਿਹੜਾ ਲਫਾਫਾ ਉੱਤੇ ਲਾਗੇ ੜਕਦੇ ਕਿਨਾਰੇ ਘਾਟ ਪੁੱੜਦਾ ਤਾਂ ਫਿਰ ਅਸੀਂ ਉਹਦੀ ساری ਵੀਡੀਓਗ੍ਰਾਫੀ ਕਰਕੇ ਆ ਆਪਣਾ ਕਰਕੇ ਛੇ ਗ੍ਰਾਮ ਹੇਰਨ ਜਿਹੜੀ ਆ ਉਹਨੇ ਬਸ ਪੁਜੀ ਬਰਾਮਦ ਕੀਤੀ ਸਰ ਕੀ ਲੱਗਦਾ ਹੈ ਕਿ ਤਸਕਰ ਹੈ ਹੇਰਨ ਦਾ ਚਾਂਫੇ ਆਦੀ ਹੈਗਾ ਇਹ ਕਾਫੀ ਹੈ ਮਤਲਬ ਇਹ ਪਹਿਲਾਂ ਵੀ ਦੋ ਮਗਰਮੇ ਦਰਜਿਆ ਤਾਂ ਆਦੀ ਮਜਰਮ ਹੈ ਸਾਰਾ ਇਹ ਜੀ ਨੂੰ ਪਹਿਲਾਂ ਵੀ ਜਾਣਦੇ ਸੀ ਤਾਂ ਇਹਨੂੰ ਦੀ ਇਸੇ ਸ਼ੱਕਲੇ ਬਣਾਉਂਦੇ ਸੀ ਫੇਰ ਰੋਕਿਆ ਇਹ ਇਕੱਲਾ ਸੀ ਜੇ ਇਕੱਲਾ ਹੀ ਸੀ ਇਸ ਨਾਲ ਤਾਂ ਵੀ ਹੋਰ ਕੋਈ ਸਾਥੀ ਫੜਿਆ ਗਿਆ ਜਾਂ ਫਿਲਹਾਲ ਕੋਈ ਮਤਲਬ ਮਗਰਮਾ ਦਰਜ ਕਰਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਜੇ ਕੋਈ ਇਹਦੇ ਸਬੰਧ ਚ ਕੋਈ ਅੱਗੇ ਕੋਈ ਇਨਵੈਸਟੀਗੇਸ਼ਨ ਵਿੱਚ ਚਾਹਿਆ ਤਾਂ ਉਹਨੂੰ ਜਰੂਰ ਕਰ ਸਰ ਤੁਸੀਂ ਇਸ ਮਾਮਲੇ 'ਚ ਸਿਰਫ 21 ਵਿਅਕਤੀ ਗ੍ਰਿਫਤਾਰ ਕੀਤਾ ਹੈ ਇਹਦੇ ਇਹਦੇ ਵਿੱਚ ਤੁਸੀਂ 21 ਹੀ ਰਹਿ ਸਕਦੇ ਕੀਤਾ ਗਾ ਜੀ ਤੋ ਸੱਚ ਕੀ ਲੱਗਦਾ ਕਿ ਲਾਗ ਰੇਟ ਤੇ ਜਿਹੜੇ ਅਪਰਾਧਿਕ ਮਾਮਲੇ ਆ ਉਪਰ ਕੇ ਕਾਫੀ ਸਾਹਮਣੇ ਆਉਂਦੇ ਸਨ ਲੇਕਿਨ ਹੁਣ ਕਾਫੀ ਠੱਲ ਪਈ ਵੀ ਲੱਗਦੀ ਹੈਗੀ ਲੇਕਿਨ ਕੁਛ ਨਾ ਕੁਛ ਜਿਵੇਂ ਹੁਣ ਹੈਰੋ ਦਾ ਮਾਮਲਾ ਸਾਹਮਣੇ ਆ ਗਿਆ ਕੀ ਲੱਗਦਾ ਹੈ ਕਿ ਕਿਸ ਤਰ੍ਹਾਂ ਦਾੜਾਉਣ ਵਾਲਾ ਸਮਾਂ ਕੀ ਸੰਕੇਤ ਦੇ ਰਿਹਾ ਜਿਹੜਾ ਇਹ ਕ੍ਰਾਈਮ ਨੂੰ ਰੋਕਣ ਲਈ ਅਸੀਂ ਵਿਸ਼ੇਸ਼ ਮੁਹਿੰਮ ਚਲਾਈ ਹੋਈ ਆ ਪਹਿਲਾਂ ਵੀ ਅਸੀਂ ਕਾਫੀ ਦਿੱਤੇ ਮਗੜਮੇਦਾਰੀ ਕਰ ਚੁੱਕੇ ਆ ਤਾਂ ਗਾ ਵੀ ਸਾਡੀ ਇਹ ਪੁੱਛੇ ਜਾ ਰਹੀ ਹੈ ਕਿ ਜਿਹੜਾ ਲਾਗਗੇਟਰ ਸਟੂਡੈਂਟ ਏਰੀਆ ਵਾ ਇਹ ਬਿਲਕੁਲ ਸੇਫ ਰੱਖਿਆ ਜਾਵੇ ਇਹਦੇ ਵਾਸਤੇ ਅਸੀਂ ਜਿਹੜਾ ਪੈਟਰੋ ਉਧਾਈ ਹੋਈ ਅੰਕਸਟਰੀ ਕਰ ਰਹੇ ਆ ਨਾਕੇ ਬੰਦੀਆਂ ਵੀ ਕਰ ਰਹੇ ਆ ਤੇ ਅਸੀਂ ਆਪਣੇ ਫੋਰਸ ਵੀ ਲਾਇ ਲਏ ਆ ਸੋ ਜੇਕਰ ਅਗਰ ਤੁਹਾਨੂੰ ਕੋਈ ਸੂਚਨਾ ਮਿਲੇ ਕਿ ਇੱਥੇ ਕੋਈ ਵੱਡੇ ਅਪਰਾਧਿਕ ਤਸਕਰ ਜਿਹੜੇ ਇੱਥੇ ਬੈਠੇ ਹੈਗੇ ਆ ਕੁਝ ਅੰਜਾਮ ਦੇਣ ਨੂੰ ਫਿਰਦੇ ਹੈਗੇ ਕਿਸ ਮਾਮਲੇ ਨੂੰ ਤਾਂ ਤੁਸੀਂ ਕਿਸ ਤਰ੍ਹਾਂ ਫਿਰ ਫੋਰਸ ਦੀ ਲੋੜ ਹੈ ਕਿਸ ਤਰ੍ਹਾਂ ਮੰਗਾਉਂਦੇ ਆ ਅਸੀਂ ਉਹਦੇ ਵਾਸਤੇ ਪਹਿਲਾਂ ਤਾਂ ਸਾਡੇ ਖੁਫੀਆ ਫੋਰਸ ਹੈਗੇ ਆ ਵੈਸੇ ਤਾਂ ਇਦਾਂ ਦੀ ਕੋਈ ਪ੍ਰੋਬਲਮ ਸਾਡੇ ਆਉਂਦੀ ਨਹੀਂ ਹੈਗੀ ਤਾਂ ਫਿਰ ਵੀ ਜੇ ਕੋਈ ਸਾਨੂੰ ਭਵਿੱਖ ਵਿੱਚ ਇਦਾਂ ਨਹੀਂ ਹੋਇਆ ਤਾਂ ਸਾਡੇ ਕੋਲ ਕਾਫੀ ਫੋਰਸ ਹੈ ਸਾਡੇ ਕੋਲ ਕਾਫੀ ਫੋਰਸ ਹੈ ਟਾਡੇ ਕੋਲ ਹੈੱਡਕੁਆਰਟਰ ਤੋਂ ਵੀ ਸਾਨੂੰ ਕੋਰਟ ਮਿਲ ਜਾਂਦੀ ਆ ਤਾਂ ਤੁਹਾਡੇ ਐਸਪੀ ਦਾ ਵੀ ਕੋਲ ਤੋਂ ਵੀ ਸਾਨੂੰ ਕੋਰਟ ਜਿਹੜੀ ਕਾਫੀ ਮਿਲ ਜਾਂਦੀ ਆ ਕੋਈ ਇਦਾਂ ਦਾ ਅਸੀਂ ਪ੍ਰੋਬਲਮ ਨਹੀਂ ਹੁੰਦਾ ਸਰ ਲੋਗਰ ਦੇ ਪੀਜੀ ਖੁੱਲਣ ਔਰ ਬੰਦ ਹੋਣ ਔਰ ਦੁਕਾਨਾਂ ਜਿਹੜੀਆਂ ਆਸ-ਪਾਸ ਦੀਆਂ ਬੜੀਆਂ ਹੈਗੇ ਸ਼ੋਅਰੂਮ ਬਣਿਆ ਹੈ ਜੀ ਉਹਨਾਂ ਦੀ ਸਮੇਂਾਂ ਦੀ ਤਬਦੀਲੀ ਹੋਈ ਹੈਗੀ ਨਹੀਂ ਦਿਨਕ ਜਾਂ ਉਹੀ ਚੱਲ ਰਹੀ ਹੈ ਅਸੀਂ ਜਿਹੜਾ ਦੁਕਾਨਾਂ ਦਾ ਸਮਾਂ ਜਿਹੜਾ ਰਾਤ 11 ਵਜੇ ਤੱਕ ਰੱਖਿਆ ਹੋਇਆ ਤਾਂ ਤਕਰੀਬਨ 11 ਵਜੇ ਬਾਰ ਬਸ ਦੁਕਾਨਾਂ ਜਿਹੜੀਆਂ ਬੰਦ ਹੋ ਜਾਂਦੀਆਂ ਤਾਂ ਫਿਰ ਵੀ ਜੇ ਕੋਈ ਨਹੀਂ ਕਰਦਾ ਤਾਂ ਸਹੀ ਹੋਰੀਆਂ ਦੁਕਾਨ ਬੰਦ ਕਰਨੇ ਕਿ ਤਾਂ ਜੋ ਜਿਹ ਸਰ ਆਖਰੀ ਗੱਲ ਕਿ ਜੇ ਜੇ ਵੀ ਤੁਸੀਂ ਹਰਨ ਫੜੀ ਹੈ 6 ਗ੍ਰਾਮ ਇਸ ਵਿੱਚ ਕਿੰਨੀ ਕਿ ਸਜ਼ਾ ਹੁੰਦੀ ਹੈਗੀ ਅਪਰਾਧੀ ਨੂੰ? ਇਟੇ ਅਪਰਾਧੀ ਨੂੰ 3 ਸਾਲ ਤੋਂ ਉੱਪਰ ਸਜ਼ਾ ਹੈਗੀ ਹੈ। ਅ ਪੁਲਿਸ ਵੱਲੋਂ ਦਾ ਜੋ ਚਾਦਾ ਉਹ ਦੇਖਦੇ ਆ। ਸਰ ਕੁਛ ਇਦਾਂ ਦੇ ਮਾਮਲੇ ਸਾਹਮਣੇ ਆਉਂਦੇ ਕਿ ਬਾਰ-ਬਾਰ ਜਿਹੜੇ ਇਹ ਅਪਰਾਧੀ ਜੇਲ੍ਹ ਜਾਂਦੇ ਹੈਗੇ ਔਰ ਬਾਹਰ ਆ ਕੇ ਫਿਰ ਉਹੀ ਕੰਮ ਸ਼ੁਰੂ ਕਰ ਦਿੰਦੇ ਹੈਗੇ। ਕੁਛ ਇਦਾਂ ਦੇ ਮਾਮਲੇ ਵੀ ਸਾਹਮਣੇ ਆਏ। ਕਿ ਜਾਂ ਇਹ ਕੁਝ ਨਵੇਂ ਤਰ੍ਹਾਂ ਦੇ ਅਪਰਾਧੀ ਸਨ। ਅਸੀਂ ਇਹਨਾਂ ਤੇ ਕਰੜੀ ਨਿਗਰਾਨੀ ਰੱਖੀ ਹੋਈ ਹੈ। ਜੋ ਵੀ ਬੰਦਾ ਇਦਾਂ ਦੇ ਕੰਮ ਕਰਦਾ ਉਹਨਾਂ ਤੇ ਪੂਰੀ ਸਾਡੀ ਨਿਗਰਾਨੀ ਹੈ ਜੇ ਕੋ ਕਰੂਗਾ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ